ਸਭ ਤੋਂ ਪਹਿਲੇ ਮੈਂ ਉਰੇ ਆਈ ਵੀ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਆਏ ਹਨ ਤੇ ਸਾਡਾ ਸਹਿਯੋਗ ਕਰਦੇ ਆ ਤੇ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਉਂਦੇ ਆ। ਅੱਜ ਦਾ ਜਿਹੜਾ ਅਸੀਂ ਇਹ ਕੈਂਪ ਲਗਾਇਆ ਹੈ, ਇਹ ਅਸੀਂ ਬਹਾਵਲਪੁਰ ਸਮਾਜ ਵੈਲਫੇਅਰ ਸੋਸਾਇਟੀ ਰਜਿਸਟਰਡ ਰਾਜਪੁਰਾ ਦੀ ਤਰਫ ਤੋਂ ਲਗਾਇਆ ਹੈ। ਸਾਡੀ ਇਹ ਸੰਸਥਾ 5 ਸਾਲ ਤੋਂ ਵਰਕ ਕਰ ਰਹੀ ਹੈ ਸਮਾਜ ਦੇ ਵਿੱਚ ਸੇਵਾ ਦਾ। ਇਹਦੇ ਵਿੱਚ ਅਸੀਂ ਡੋਰਾ ਚੂਰੀ ਦਾ ਪ੍ਰੋਗਰਾਮ ਕਰਦੇ ਹਾਂ, ਮੈਰਿਜ ਬਿਊਰੋ ਦਾ ਵੀ ਕੰਮ ਕਰਦੇ ਹਾਂ, ਜਿਹੜੀ ਫ੍ਰੀ ਸੇਵਾ ਦਿੰਦੇ ਹਾਂ ਅਸੀਂ। ਔਰ ਅੱਜ ਜਿਹੜਾ ਅਸੀਂ ਫਸਟ ਟਾਈਮ ਕੈਂਪ ਲਗਾਇਆ ਹੈ, ਇਹ ਮੈਡੀਕਲ ਕੈਂਪ ਲਗਾਇਆ ਹੈ। ਇਹਦੇ ਵਿੱਚ ਅਸੀਂ ਡੈਂਟਲ ਤੇ ਆਈ ਦੇ ਡਾਕਟਰਸ ਬੁਲਾਏ ਹਨ, ਜੋ ਟੀਮ ਆਈ ਹੈ ਸਾਡੀ। ਆਈ ਦੇ ਡਾਕਟਰ ਸਾਡੇ ਰਾਜਪੁਰਾ ਤੋਂ ਹੈ ਤੇ ਡੈਂਟਲ ਦੀ ਪੂਰੀ ਟੀਮ ਸਾਡੀ ਚੰਡੀਗੜ੍ਹ ਤੋਂ ਆਈ ਹੈ।
ਤੇ ਸਿਰਫ ਬੱਚਿਆਂ ਵਾਸਤੇ ਹੀ ਰੱਖਿਆ ਜਾਂ ਸਾਰਿਆਂ ਵਾਸਤੇ ਰੱਖਿਆ? ਜਿੱਦਾਂ ਸਕੂਲ 'ਚ ਬੱਚੇ ਵੀ ਹੈ, ਸਿਰਫ ਬੱਚੇ ਹੀ ਆ ਰਹੇ ਹੈ?
ਸਰ, ਅੱਜ ਦਾ ਜਿਹੜਾ ਕੈਂਪ ਹੈ ਸਪੈਸ਼ਲੀ ਬੱਚਿਆਂ ਲਈ ਇਹ ਕਰਿਆ ਹੈ ਤਾਂ ਕਿ ਬੱਚੇ ਪ੍ਰਾਈਸਲੀ ਡਾਕਟਰ ਸਾਹਿਬ ਦੀ ਉਹਦੇ ਵਿੱਚ ਕਿ ਕਿਵੇਂ ਆਪਣੇ ਟੀਥ ਜਿਹੜੇ ਆ ਅਸੀਂ ਠੀਕ ਰੱਖ ਸਕਦੇ ਹਾਂ, ਤੇ ਉਹਨਾਂ ਨੇ ਉਹਨਾਂ ਨੂੰ ਦੱਸਿਆ ਵੀ ਕਿਵੇਂ ਉਹਨਾਂ ਨੇ ਆਪਣੇ ਦੰਦਾਂ ਦੀ ਦੇਖਭਾਲ ਕਰਨੀ ਹੈ।
ਤੁਹਾਡੀ ਜਿਹੜੀ ਵੈਲਫੇਅਰ ਸੁਸਾਇਟੀ ਹੈ, ਸਿਰਫ ਬੱਚਿਆਂ ਵਾਸਤੇ ਹੀ ਇਸ ਟਾਈਮ ਕੰਮ ਕਰ ਰਹੀ ਹੈ ਜਾਂ ਸਾਰੇ ਵਾਸਤੇ ਵੀ?
ਸਾਰੇ ਸਮਾਜ ਲਈ ਸਰ ਕੰਮ ਕਰ ਰਹੀ ਹੈ, ਵੱਡੇ, ਛੋਟੇ, ਬਜ਼ੁਰਗਾਂ ਲਈ, ਸਭ ਲਈ ਕੰਮ ਕਰ ਰਹੀ ਹੈ।
ਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਕੋਈ ਬੱਚਿਆਂ ਲਈ ਜਾਂ ਕੋਈ ਵੱਡਿਆਂ ਲਈ ਕੋਈ ਪ੍ਰੋਗਰਾਮ?
ਰੀਸੈਂਟਲੀ ਸਰ ਅਸੀਂ ਇੱਕ ਹੋਰ ਕੈਂਪ ਲਗਾ ਰਹੇ ਹਾਂ, ਪਟੇਲ ਕਾਲਜ ਦੇ ਵਿੱਚ ਜਲਦੀ ਲਗਾ ਰਹੇ ਹਾਂ, ਉਹ ਕੈਂਸਰ ਨਾਲ ਰਿਲੇਟਡ ਹੋਏਗਾ ਸਰ।
ਠੀਕ ਹੈ।
ਇਸ ਦੇ ਵਿੱਚ, ਹਾਂ ਸਰ, ਇਹਦੇ ਵਿੱਚ ਮੇਰੇ ਨਾਲ ਖੜੇ ਮੇਰੇ ਸਹਿਯੋਗੀ ਟੀਮ ਮੈਂਬਰਸ ਹੈ, ਜਿਨ੍ਹਾਂ ਦੇ ਦਮ ਤੇ ਅਸੀਂ ਇਹ ਕੰਮ ਕਰ ਰਹੇ ਹਾਂ। ਮੈਂ ਇਹਨਾਂ ਦਾ, ਆਪਣੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸਾਨੂੰ ਪੁਸ਼ ਅਪ ਕਰਦੇ ਆ ਤੇ ਅਸੀਂ ਅੱਗੇ ਚੱਲਦੇ ਜਾ ਰਹੇ ਹਾਂ। ਖਾਸ ਤੌਰ ਤੇ ਮੈਂ ਵਿਨੋਦ ਚਾਵਲਾ ਜੀ, ਆਪਣਾ ਰਮੇਸ਼ ਡਹਿਰਾ ਜੀ, ਇੰਦਰ ਮਹਿਤਾ ਜੀ, ਪ੍ਰਵੀਨ ਦੀਦੀ ਯੋਗਾ ਕੈਂਪ ਲਗਵਾਉਂਦੇ ਆ। ਸਭ ਲਈ ਖੁੱਲਾ ਸੱਦਾ ਹੈ। ਸ਼ਿਵ ਮੰਦਿਰ ਦੇ ਵਿੱਚ ਬਹਾਵਲਪੁਰ ਸਮਾਜ ਤੇ ਆਪਣਾ ਯੋਗ ਗੁਰੂ ਆਪਣੇ ਪ੍ਰਵੀਨ ਲੂਥਰਾ ਜੀ ਹੈ, ਇਹ ਮਤਲਬ ਕਿ ਕੈਂਪ ਲਗਾਉਂਦੇ ਆ, ਯੋਗਾ ਦਾ ਡੇਲੀ ਕਰਾਉਂਦੇ ਆ, ਚਾਰ ਕਲਾਸਿਸ ਚੱਲਦੀਆਂ।
ਹਾਂਜੀ ਸਰ।
ਮੈਂ ਇੰਦਰ ਮਹਿਤਾ, ਚੇਅਰਮੈਨ ਬਹਾਵਲਪੁਰ ਸਮਾਜ ਦਾ। ਮੈਂ ਸਾਰੇ ਸਕੂਲ ਦੇ ਸਟਾਫ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਇੱਥੇ ਸਾਨੂੰ ਟਾਈਮ ਦਿੱਤਾ ਹੈ। ਤੇ ਜਿਤਨੇ ਅਸੀਂ ਅਡਾਪਟ ਕਰਿਆ ਸੀਐਮ ਮਾਡਲ ਸਕੂਲ ਦੇ ਜਿਤਨੇ ਵੀ ਬੱਚੇ ਹੈ, ਸਭ ਦੇ ਆਈਸ ਤੇ ਡੈਂਟਿਸਟ ਦਾ ਚੈੱਕਅਪ ਕਰਾਂਗੇ। ਜੋ ਵੀ ਕਿਸੇ ਨੂੰ ਜ਼ਰੂਰਤਮੰਦ ਹੋਏਗੀ ਤੇ ਉਹਨਾਂ ਨੂੰ ਦਵਾਈਆਂ ਵੀ ਦਿਆਂਗੇ। ਅਗਲੀ ਵਾਰ ਇਸ ਤੋਂ ਅਸੀਂ ਜਿਹੜਾ ਮੈਡੀਕਲ ਕੈਂਪ ਖੁੱਲਾ ਓਪਨ ਲਾਵਾਂਗੇ, ਜਿਸ ਵਿੱਚ ਤਮਾਮ ਰਾਜਪੁਰਾ ਹਲਕੇ ਦੇ ਲੋਕ ਇਕੱਠੇ ਹੋਣਗੇ। ਮੈਂ ਸਾਰਿਆਂ ਦਾ ਦੁਬਾਰਾ ਆਪਣੀ ਟੀਮ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮਾਨ ਸਨਮਾਨ ਦੇ ਨਾਲ ਇਹ ਕੈਂਪ ਲਾਇਆ ਔਰ ਲੋਕਾਂ ਦੇ ਵਾਸਤੇ ਜਿਹੜਾ ਕੰਮ ਸੇਵਾ ਕਰ ਰਹੇ ਹਨ, ਬਹੁਤ ਹੀ ਅੱਛੀ ਅਮਰ ਜੀ ਸੇਵਾ ਕਰ ਰਹੇ ਹਨ। ਮੈਂ ਇਹਨਾਂ ਦਾ ਧੰਨਵਾਦੀ ਹਾਂ।
ਮੇਰਾ ਸਰ ਸ਼ਸ਼ੀ ਵਲੇਚਾ।
तो आज जो ये बहावलपुर वेलफेयर की तरफ से कैंप लगाया जा रहा है, क्या है?
सर, बहुत थैंक्सफुल है हम, मेरा सारा स्टाफ। बहुत अच्छा लगा, हमारे स्कूल में फर्स्ट टाइम ये कैंप लग रहा है और
बच्चों के लिए लगता है कि ये वाला कैंप सार्थक सिद्ध होगा?
बहुत ज़्यादा।
क्योंकि टीचर्स भी
बच्चों का प्रॉपर चेकअप हो रहा है, उनको गाइडेंस दी जा रही है भी कैसे आपने ब्रश करना है, कैसे दांतों की देखभाल करनी है। जिनकी आईज की प्रॉब्लम है तो उनको ये स्लिप के ऊपर लिख के दे रहे हैं मेडिसिन जो सिविल हॉस्पिटल से फ्री मिलेगी इनको, तो वहाँ पे भी इनका दोबारा भी चेकअप होगा। तो बहुत ज़्यादा बेनिफिट हमें मिला है और हमें बहुत अच्छा लगा। मैं सभी का बहुत बहुत thanks करती हूँ। ये बौलपुरी वेलफेयर सोसाइटी का भी, पूरी डॉक्टर्स की टीम का मेरी तरफ से बहुत बहुत thanks.
ਦੀਦੀ ਦੇ ਨਾਮ ਤੋਂ ਜਾਣੇ ਜਾਂਦੇ ਹੋ ਤੁਸੀਂ, ਤੇ ਅੱਜ ਇੱਥੇ ਬੱਚਿਆਂ ਦਾ ਡੈਂਟਿਸਟ ਔਰ ਆਈਜ਼ ਵਾਲੇ ਚੈੱਕ ਕਰ ਰਹੇ, ਕੀ ਕਹਿਣਾ ਹੈ?
ਆਈਜ਼ ਔਰ ਡੈਂਟਿਸਟ ਦਾ ਲੱਗਿਆ ਹੋਇਆ ਕੈਂਪ ਇੱਥੇ ਬੱਚਿਆਂ ਵਾਸਤੇ ਸਪੈਸ਼ਲ, ਹੈ ਨਾ? ਤੋ ਅਮਿਤ ਜੀ ਨੇ ਜਾਂ ਸਾਰੀ ਟੀਮ ਨੇ ਅਰੇਂਜ ਕੀਤਾ, ਤਾਂ ਬਹੁਤ ਅੱਛਾ ਲੱਗ ਰਿਹਾ ਹੈ ਕਿ ਬੱਚੇ ਬਹੁਤ ਅੱਛੀ ਤਰ੍ਹਾਂ ਦੇ ਚੈੱਕਅਪ ਕਰਵਾ ਰਹੇ ਹੋ, ਟੀਚਰਸ ਪੂਰਾ ਸਾਥ ਦੇ ਰਹੇ ਹੈ, ਡਾਕਟਰ ਬਹੁਤ ਅੱਛੀ ਤਰ੍ਹਾਂ ਉਹਨਾਂ ਨੂੰ ਚੈੱਕ ਕਰ ਰਹੇ ਹੈ। ਸਾਰੀ ਟੀਮ ਦਾ ਵਰਕ ਹੈ, ਬਹੁਤ ਅੱਛਾ ਲੱਗ ਰਿਹਾ। ਇਸ ਕਰਕੇ ਬੱਚਿਆਂ ਨੂੰ ਤਾਂ ਹਮੇਸ਼ਾ ਹੀ ਟਾਈਮ ਟੂ ਟਾਈਮ ਇਹ ਚੈੱਕਅਪ ਜ਼ਰੂਰੀ ਹੋਣਾ ਚਾਹੀਦਾ ਇਹਨਾਂ ਦਾ ਨਾ। ਤਾਂ ਬਹੁਤ thank you ਹੈ ਇਹਨਾਂ ਦਾ, ਪ੍ਰਿੰਸੀਪਲ ਮੈਮ ਦਾ, ਡਾਕਟਰਸ ਦਾ, ਸਭ ਦਾ।
ਤੇ ਯੋਗਾ ਵਾਸਤੇ ਤਾਂ ਤੁਸੀਂ ਕਲਾਸਿਸ ਲਗਾਉਂਦੇ ਹੋ, ਬੱਚਿਆਂ ਨੂੰ ਅੱਖਾਂ ਦੀ ਜਾਂ ਦੰਦਾਂ ਵਾਸਤੇ ਕੋਈ ਯੋਗਾ ਟਿਪਸ ਦੇ ਦਿਓ।
ਹਾਂਜੀ, ਵੈਸੇ ਬੱਚਿਆਂ ਵਾਸਤੇ ਹੈਗੇ ਨੇ ਸਾਡੇ ਐਕਸਰਸਾਈਜ਼ ਹੈਗੀਆਂ ਨੇ, ਅਨੁਲੋਮ ਵਿਲੋਮ ਹੁੰਦਾ ਵਾ, ਹੈ ਨਾ, ਉਹ ਕਰਨਾ ਚਾਹੀਦਾ ਬੱਚਿਆਂ ਨੂੰ। ਮੇਰੀਆਂ ਕਲਾਸਿਸ ਲੱਗਦੀਆਂ ਨੇ, ਬੱਚਿਆਂ ਦੀ ਕਲਾਸ ਅਸੀਂ 7 ਤੋਂ 8 ਵਜੇ ਤੱਕ ਸ਼ਿਵ ਮੰਦਿਰ ਵਿੱਚ ਲਗਾਉਂਦੇ ਹੈਗੇ ਆ, ਤਾਂ ਉਹ ਅੱਛੀ ਕਲਾਸ ਚੱਲ ਰਹੀ ਹੈ। ਸਭ ਨੂੰ ਸੱਦਾ ਕਿ ਜਿਹੜਾ ਮਰਜ਼ੀ ਆ ਸਕਦਾ, ਕੋਈ ਐਸੀ ਗੱਲ ਨਹੀਂ ਹੈਗੀ। ਔਰ ਸਵੇਰੇ 5:30 ਤੋਂ 6:45 ਲੇਡੀਜ਼ ਦਾ ਹੈਗਾ ਗਰੁੱਪ, 6:45 ਤੋਂ 8 ਵਜੇ ਤੱਕ ਲੇਡੀਜ਼ ਜੈਂਟਸ ਦਾ, ਬੱਚਿਆਂ ਦਾ ਇਕੱਠਾ ਹੈਗਾ। ਉਸ ਤੋਂ ਬਾਅਦ 4:30 ਵਜੇ ਤੋਂ ਲੈ ਕੇ 5:30 ਵਜੇ ਤੱਕ ਲੇਡੀਜ਼ ਦਾ ਹੈਗਾ। ਉਸ ਤੋਂ ਬਾਅਦ 7:15, 7 ਤੋਂ 8 ਵਜੇ ਤੱਕ ਬੱਚਿਆਂ ਦਾ ਹੈਗਾ। ਤਾਂ ਜਿਹੜਾ ਮਰਜ਼ੀ ਕਲਾਸ ਵਿੱਚ ਆ ਸਕਦਾ, ਫ੍ਰੀ ਹੈ, ਕੋਈ ਪੈਸਾ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ। ਇਸ ਕਰਕੇ ਸਭ ਦਾ welcome. Thank you.
Sir, ਕੀ ਕਹਿਣਾ ਹੈ, ਅੱਜ ਦਾ ਜੋ ਕੈਂਪ ਲਗਾਇਆ ਜਾ ਰਿਹਾ ਹੈ, ਤੁਹਾਡਾ ਸਹਿਯੋਗ, ਤੁਹਾਡੇ ਸਕੂਲ ਦਾ ਸਹਿਯੋਗ?
ਫਸਟ ਆਫ ਆਲ, ਮੈਂ ਜਿਹੜੇ ਵੀ ਮੀਡੀਆ ਤੋਂ ਤੁਸੀਂ ਲੋਕ ਆਏ ਹੋਏ ਹੈ ਔਰ ਜਿਹੜੇ ਸਾਡੇ ਇੱਥੇ ਦੇ ਇਸ ਬਹਾਵਲਪੁਰ ਸਮਾਜ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਤੀਨਿਧੀ ਹੈ, ਮੈਂਬਰ ਹੈ, ਜਿਹੜੇ ਵੀ ਇਹ ਆਰਗੇਨਾਈਜ਼ ਕਰ ਰਹੇ ਹੈ, ਇਹਨਾਂ ਸਾਰਿਆਂ ਦਾ ਮੈਂ ਆਪਣੀ ਤਰਫ ਤੋਂ ਔਰ ਮੈਨੇਜਮੈਂਟ ਦੀ ਤਰਫ ਤੋਂ, ਸਕੂਲ ਮੈਨੇਜਮੈਂਟ ਤਰਫੋਂ ਹਾਰਦਿਕ ਅਭਿਨੰਦਨ ਵੀ ਕਰਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਇੱਕ ਬਹੁਤ ਹੀ ਅੱਛਾ ਉਪਰਾਲਾ ਲਿਆ ਹੈ।
ਆਪਾਂ ਰਾਜਪੁਰੇ ਤੁਸੀਂ ਦੇਖਦੇ ਹੋਣੇ, ਮੀਡੀਆ ਨਾਲ ਅਟੈਚਡ ਹੈ ਕਿ ਇੱਥੇ ਮੈਡੀਕਲ ਕੈਂਪਸ ਆਮ ਤੌਰ ਤੇ ਲੱਗਦੇ ਰਹਿੰਦੇ ਹੈ। ਭਾਰਤ ਵਿਕਾਸ ਪਰਿਸ਼ਦ ਵੀ ਹਰ ਮਹੀਨੇ ਮੈਡੀਕਲ ਕੈਂਪ ਲਗਾ ਰਹੀ ਹੈ, ਹੋਰ ਵੀ ਸੰਸਥਾਵਾਂ ਜਿਹੜੀ ਹੈਗੀਆਂ ਮੈਡੀਕਲ ਕੈਂਪਸ ਲਗਾ ਰਹੇ ਹੈ। ਉਹਦੇ ਵਿੱਚ ਕਿਆ ਹੁੰਦਾ ਹੈ, ਉਹ ਜਿਹੜੇ ਬਾਹਰ ਦੇ ਲੋਕ ਹੈ, ਬਜ਼ੁਰਗ ਹੈ, ਦੂਸਰੇ ਲੋਕ ਹੈ, ਨੀਡੀ ਹੈ, ਉਹਨਾਂ ਨੂੰ ਬਹੁਤ ਹੈਲਪ ਮਿਲ ਜਾਂਦੀ ਹੈ। ਪਰ ਜਿਹੜੀ ਸਾਡੀ ਇਹ ਜਨਰੇਸ਼ਨ ਹੈ ਨਾ, ਸਕੂਲ ਦੇ ਬੱਚੇ ਹੈ, ਇਹ ਨਾ ਤਾਂ ਉੱਥੇ ਜਾਂਦੇ ਹੈ, ਨਾ ਇਹਨਾਂ ਦੇ ਪੇਰੈਂਟਸ ਜਿਹੜੇ ਹੈ ਇਹ ਅਫੋਰਡ ਕਰਦੇ ਆ ਵੀ ਅਸੀਂ ਜਾਈਏ। ਸਾਡੇ ਸਕੂਲ ਵਿੱਚ ਮਿਡਲ ਕਲਾਸ ਜਾਂ ਲੋਅਰ ਕਲਾਸ ਫੈਮਿਲੀਜ਼ ਦੇ ਬੱਚੇ ਹੈਗੇ, ਇਹ ਹੈਸੀਟੇਟ ਕਰਦੇ ਆ ਡਾਕਟਰਸ ਨੂੰ ਜਾ ਕੇ ਦਿਖਾਣਾ, ਦਵਾਈਆਂ ਲੈਣਾ ਜਾਂ ਅੱਖਾਂ ਚੈੱਕ ਕਰਾਉਣਾ ਜਾਂ ਦੰਦਾਂ ਦਾ ਚੈੱਕ ਕਰਾਉਣਾ। ਇਹ ਜਿਹੜਾ ਇਹਨਾਂ ਨੇ ਬਹਾਵਲਪੁਰ ਸਮਾਜ ਨੇ ਇੱਕ ਐਫਰਟਸ ਕੀਤੇ ਹੈ ਵੀ ਅਸੀਂ ਬੱਚਿਆਂ ਨੂੰ ਕਰਨਾ ਹੈ, ਮੈਂ ਕਹਿੰਦਾ ਇਹ ਤਾਂ ਬਹੁਤ ਹੀ ਬੈਸਟ ਉਪਰਾਲਾ ਹੈ ਇਹਨਾਂ ਦਾ, ਬਹੁਤ ਹੀ ਅੱਛਾ ਇੱਕ ਪ੍ਰੋਜੈਕਟ ਇਹਨਾਂ ਨੇ ਲਿਆ ਹੈ। ਇਹ ਸਾਡੀ ਜਿਹੜੀ ਅੱਜ ਦੀ ਜਨਰੇਸ਼ਨ ਹੈ, ਇਹ ਇਸ ਨੂੰ ਦੇਖ ਰਹੇ ਹੈ, ਇਸ ਨੂੰ ਚਾਹੁੰਦੇ ਹਾਂ ਵੀ ਇਹ ਸਵਸਥ ਹੋਵੇ ਔਰ ਜੇ ਅੱਜ ਦੀ ਜਨਰੇਸ਼ਨ ਸਵਸਥ ਹੋਏਗੀ ਤਾਂ ਇਹ ਸਾਡੇ ਜਿਹੜੇ ਅੱਗੇ ਵੀ ਇਹਨਾਂ ਦਾ ਜਿਹੜਾ ਹੈ ਹੈਲਥ ਵਾਈਜ਼ ਇਹ ਠੀਕ ਰਹਿਣਗੇ। ਇਹ ਇੱਕ ਇਹਨਾਂ ਨੇ ਨਵੀਂ ਜਿਹੜੀ ਹੈ ਇਹਨਾਂ ਨੇ ਸ਼ੁਰੂਆਤ ਕੀਤੀ ਹੈ। ਮੈਂ ਕਹਿੰਦਾ ਵੀ ਜਿਹੜੇ ਵੀ ਦੂਜੇ ਵੀ ਸੰਸਥਾਵਾਂ ਹੈਗੀਆਂ, ਸਰਕਾਰੀ ਸਕੂਲਾਂ ਵਿੱਚ ਵੀ ਚੈੱਕ ਕਰਦੇ ਹਾਂ, ਹੁਣ ਵੀ ਅਸੀਂ ਚੈੱਕ ਕਰਾਇਆ ਸੀਗਾ, ਬਾਕੀ ਜਗ੍ਹਾ ਤੇ ਵੀ ਜਿੱਥੇ ਵੀ ਇਹਨਾਂ ਨੂੰ ਲੱਗਦਾ ਵੀ ਅਸੀਂ ਇੱਥੇ ਬੱਚੇ ਜਿਹੜੇ ਹੈ ਇਹਨਾਂ ਨੂੰ ਮੈਡੀਕਲ ਹੈਲਪ ਦੀ ਲੋੜ ਹੈ ਜਾਂ ਕਰਾਉਣੀ ਚਾਹੀਦੀ ਹੈ, ਇਹ ਕਰਾਉਂਦੇ ਰਹਿਣ। ਬੱਚਿਆਂ ਦਾ ਇਹਦੇ ਨਾਲ ਬਹੁਤ ਫਾਇਦਾ। ਮੈਂ ਉੱਥੇ ਹੁਣ ਡਾਕਟਰ ਸਾਹਿਬ ਕੋਲ ਬੈਠਾ ਸੀਗਾ, ਉਹ ਅੱਖਾਂ ਚੈੱਕ ਕਰ ਰਹੇ ਸੀਗੇ, ਡੈਂਟਲ ਚੈੱਕਅਪ ਕਰ ਰਹੇ ਸੀਗੇ। ਉਹਦੇ 'ਚ ਬਹੁਤ ਬੱਚਿਆਂ ਦੇ ਅੱਖਾਂ ਬਹੁਤ ਕਮਜ਼ੋਰ ਸੀਗੀਆਂ, ਕਈਆਂ ਨੂੰ ਚਸ਼ਮੇ ਲੱਗਣ ਵਾਲੇ ਸੀਗੇ, ਕਈਆਂ ਨੂੰ ਦਵਾਈਆਂ ਦੇਣ ਵਾਲੀ ਸੀਗੀਆਂ। ਉਹਨਾਂ ਨੂੰ ਪਤਾ ਹੀ ਨਹੀਂ ਸੀਗਾ, they were not aware ਕਿ ਸਾਨੂੰ ਲੋੜ ਹੈ। ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਬੋਰਡ ਤੇ ਕੋਈ ਦਿਖਦਾ ਹੈ? ਕਹਿੰਦੇ ਜੀ ਨਹੀਂ, ਡਿਮ ਦਿਖਦਾ ਹੈ, ਧੁੰਦਲਾ ਦਿਖਦਾ ਹੈ। ਤਾਂ ਇਹ ਚੀਜ਼ ਇਹਨਾਂ ਨੇ ਜਿਹੜੀ ਕੀਤੀ ਹੈ, ਸਾਡੇ ਇਹਨਾਂ ਨੇ ਬਹਾਵਲਪੁਰ ਵੈਲਫੇਅਰ ਸਮਾਜ ਨੇ, ਬਹਾਵਲਪੁਰ ਸਮਾਜ ਵੈਲਫੇਅਰ ਨੇ, ਇਹਨਾਂ ਨੇ ਬਹੁਤ ਹੀ ਅੱਛਾ ਕੰਮ ਕੀਤਾ। ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਸਾਡੇ ਸਕੂਲ ਵਿੱਚ ਸਾਨੂੰ ਵੀ ਇਹ ਮੌਕਾ ਦਿੱਤਾ, ਇੱਥੇ ਆਏ ਹਾਂ ਔਰ ਇਹ ਇੱਥੇ ਮੈਂ ਕਹਿੰਦਾ ਵੀ ਹੋਰ ਵੀ ਅੱਗੇ ਇਸ ਤਰ੍ਹਾਂ ਦੇ ਕਰਦੇ ਰਹਿਣਗੇ ਤਾਂ ਕਿ ਜਿਹੜੀ ਸਾਡੀ ਫਿਊਚਰ, ਜਿਹੜੀ ਸਾਡੀ ਜਨਰੇਸ਼ਨ ਹੈ, ਉਹਨੂੰ ਇਸ ਚੀਜ਼ ਦਾ ਫਾਇਦਾ ਮਿਲਦਾ ਰਹੇਗਾ। ਔਰ ਇਹਨਾਂ ਦਾ ਬਹੁਤ ਆਭਾਰੀ ਹਾਂ ਮੈਂ ਤਾਂ। ਇਹ ਸਾਡੇ ਚਾਵਲਾ ਜੀ, ਆਰੀਆ ਜੀ ਆਏ ਸੀਗੇ, ਇਹਨਾਂ ਨੇ ਪ੍ਰਪੋਜ਼ ਕੀਤਾ ਸੀ ਵੀ ਅਸੀਂ ਇੱਕ ਮੈਡੀਕਲ ਕੈਂਪ ਲਾਣਾ ਹੈ। ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਵੀ ਤੁਸੀਂ ਜਿਹੜਾ ਬੱਚਿਆਂ ਦਾ ਵੀ ਖਿਆਲ ਕਰੋ, ਉਹਨਾਂ ਵਾਸਤੇ ਲਾਓਗੇ ਤਾਂ ਬਹੁਤ ਠੀਕ ਰਹੇਗਾ। ਮੈਂ ਹੁਣ ਮੇਰੀ from the core of my heart ਮੈਂ ਇਹ ਕਹਿੰਦਾ ਕਿ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ ਔਰ ਇਹ ਅੱਗੇ ਵੀ ਜਿਹੜੇ ਦੂਜੀ ਸੰਸਥਾਵਾਂ ਹੈਗੀਆਂ, ਉਹਨਾਂ ਨੂੰ ਵੀ ਇੱਕ ਮਾਰਗਦਰਸ਼ਨ ਮਿਲੇਗਾ ਵੀ ਅਸੀਂ ਬੱਚਿਆਂ ਦਾ ਹੈਲਥ ਚੈੱਕਅਪ ਕਰਾਈਏ, ਯਦਿ ਕੋਈ ਕਮੀ ਪੇਸ਼ੀ ਹੈ ਤਾਂ ਉਹਨਾਂ ਨੂੰ ਗਾਈਡ ਕਰੀਏ ਤਾਂ ਕਿ ਟਾਈਮ ਸਿਰ ਉਹਦਾ ਟ੍ਰੀਟਮੈਂਟ ਕੀਤਾ ਜਾ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੈ, ਬਹੁਤ ਬਹੁਤ ਆਭਾਰੀ।